ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਲੋਕਰਣ ਤੇ ਸਵਾਗਤ ਹੈ। ਇਸ ਵੇਲੇ ਮੇਰੇ ਨਾਲ ਸਰਦਾਰ Malvinder Singh Maali ਸਾਹਿਬ ਫੋਨ ਲਾਈਨ ਤੇ ਨੇ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸ਼ੁਕਰੀਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਜੀ ਮਾਲੀ ਸਾਹਿਬ, ਵੈਸੇ ਤਾਂ ਜੋ Punjab ਦੀਆਂ ਜੇਲ੍ਹਾਂ ਦੇ ਵਿੱਚ ਹੁੰਦਾ ਸਰਪ੍ਰਸਤੀ ਦੇ ਹੇਠ, ਉਹ ਕੋਈ ਲੁਕੀ ਛਿਪੀ ਗੱਲ ਤਾਂ ਹੈ ਨਹੀਂ, ਪਰ ਕੁਛ ਕੁ ਗੱਲਾਂ ਇੱਦਾਂ ਦੀਆਂ ਨੇ ਕਿ ਸਮਾਜ ਹੈਰਾਨ ਹੋ ਜਾਂਦਾ ਕਿ ਸੱਚੀ ਇੱਦਾਂ ਵੀ ਹੋ ਗਿਆ। ਉਹ ਸੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ, ਜਿਹੜਾ ਸਿੱਟ ਨੇ ਖੁਲਾਸਾ ਕੀਤਾ ਕਿ ਖਰੜ ਦੇ ਵਿੱਚ ਇੰਟਰਵਿਊ ਉਹ ਹੋਈ ਹੈ। ਗੱਲਾਂ ਬਾਤਾਂ ਬਹੁਤ ਹੋਈਆਂ ਇਸ ਇੰਟਰਵਿਊ ਬਾਰੇ, ਬਹੁਤ ਪੱਖ ਰੱਖੇ ਗਏ। ਅਸਲ ਦੇ ਵਿੱਚ ਤੁਹਾਡੇ ਕੋਲੋਂ ਅਸੀਂ ਗੱਲ ਸਮਝਣਾ ਚਾਹੁੰਦੇ ਹਾਂ ਕਿ Punjab ਦੇ ਵਿੱਚ ਖਰੜ ਦੇ ਵਿੱਚ ਲਾਰੈਂਸ ਦੀ ਜਿਹੜੀ ਇੰਟਰਵਿਊ ਹੋਈ ਹੈ, ਉਸ ਇੰਟਰਵਿਊ ਦੇ ਅਰਥ ਕੀ ਨੇ ਮਾਲੀ ਸਾਹਿਬ?
ਗੁਰਜਿੰਦਰ ਜੀ, ਸਮਾਂ ਬਦਲਦਾ, ਪਰਿਭਾਸ਼ਾਵਾਂ ਬਦਲਦੀਆਂ ਨੇ, ਰੋਲ ਬਦਲ ਜਾਂਦਾ ਹਰ ਇੱਕ ਸੰਸਥਾ ਦਾ। ਕੋਈ ਵੇਲਾ ਸੀ ਜਦੋਂ ਕਰਤਾਰ ਸਿੰਘ ਸਰਾਭਾ ਨੇ ਕਵਿਤਾ ਲਿਖੀ ਸੀ, ਜਦੋਂ ਆਜ਼ਾਦੀ ਲਈ ਲੜ ਰਿਹਾ ਸੀ, ਜੇਲ੍ਹਾਂ ਹੈਨ ਕਾਲਜ ਵਤਨ ਸੇਵਕਾਂ ਲਈ ਦਾਖਲ ਹੋ ਕੇ ਡਿਗਰੀਆਂ ਪਾ ਜਾਣਾ। ਫਿਰ ਇੱਕ ਹੋਰ ਦੌਰ ਆਇਆ ਜਦੋਂ ਇਹ ਕਿਹਾ ਗਿਆ ਵੀ ਜੇਲ੍ਹਾਂ ਨੇ ਜਿਹੜੀਆਂ ਇਹ ਬੰਦਿਆਂ ਨੂੰ ਸੁਧਾਰਨ ਲਈ ਵਰਤੀਆਂ ਨੇ, ਇਹਨਾਂ ਨੂੰ ਜੇਲ੍ਹ ਦਾ ਨਾਂ ਦੇਣ ਦੀ ਥਾਂ ਸੁਧਾਰ ਘਰ ਨਾਂ ਲਿਖੋ। ਫਿਰ ਜਿਹੜਾ ਅੱਜ ਦਾ ਦੌਰ ਆ ਉਹ ਇਹ ਆ ਵੀ ਜਿਹੜੀਆਂ ਜੇਲ੍ਹਾਂ ਨੇ ਉਹ ਗੈਂਗਸਟਰਾਂ ਲਈ ਤੁਸੀਂ ਜਿਹਨੂੰ ਮਰਜ਼ੀ ਉਹਦਾ ਕੋਈ ਮਰਜ਼ੀ ਨਾਂ ਲੈ ਲਓ, ਜਿਹੜੇ ਸਮਾਜ ਦੇ ਦੁਸ਼ਮਣ ਲੋਕ ਨੇ ਉਹ ਗਤੀਵਿਧੀਆਂ ਕਰਦੇ ਨੇ, ਉਹਨਾਂ ਲਈ ਇਹ ਟ੍ਰੇਨਿੰਗ ਸੈਂਟਰ ਨੇ, ਉਹਨਾਂ ਲਈ ਇਹ ਸੁਰੱਖਿਅਤ ਜਗ੍ਹਾਵਾਂ ਨੇ, ਉੱਥੋਂ ਉਹ ਸਾਰਾ ਆਪਦਾ ਸਿਸਟਮ ਚਲਾਉਂਦੇ ਨੇ। ਇਹਦਾ ਮਤਲਬ ਇਹ ਹੋਇਆ, ਜਦੋਂ ਵਤਨ ਸੇਵਕਾਂ ਲਈ ਸੀ ਤਸ਼ੱਦਦ ਹੁੰਦਾ ਸੀ, ਭੁੱਖ ਹੜਤਾਲਾਂ ਕਰਦੇ ਸੀ, ਮੰਗਾਂ ਕਰਦੇ ਸੀ। ਜਦੋਂ ਸੁਧਾਰ ਘਰ ਸੀ ਉਦੋਂ ਹੋਰ ਤਰ੍ਹਾਂ ਦੀ ਗੱਲ ਸੀ। ਹੁਣ ਜਦੋਂ ਆਹ ਹਾਲ ਆ ਗਿਆ, ਹੁਣ ਇਹ ਜੇਲ੍ਹਾਂ ਨੂੰ ਆਪਦੇ ਟ੍ਰੇਨਿੰਗ ਸੈਂਟਰਾਂ ਲਈ, ਸਮਾਜ ਵਿਰੋਧੀ ਗਤੀਵਿਧੀਆਂ ਲਈ, ਦੇਸ਼ਾਂ ਵਿਦੇਸ਼ਾਂ ਨਾਲ ਸੰਪਰਕ ਕਰਨ ਲਈ ਜਿਹੜੇ ਦੋਸ਼ ਹੇਠਾਂ ਇਹ ਜੇਲ੍ਹ 'ਚ ਬੰਦ ਹੁੰਦੇ ਹਨ, ਉਹਨਾਂ ਦੋਸ਼ਾਂ ਨੂੰ ਹੋਰ ਵੱਡੀ ਪੱਧਰ ਤੇ ਫੈਲਾਉਣ ਦਾ ਸੈਰਗਾਹ ਕਹਿ ਦੋ, ਮਤਲਬ ਤੁਸੀਂ ਇਹਨੂੰ ਜੋ ਮਰਜ਼ੀ ਨਾਲ ਲੈ ਲਓ, ਉਹ ਬਣ ਗਈਆਂ ਨੇ ਜੀ। ਇਹਦਾ ਮਤਲਬ ਇਹੀ ਹੈ।
ਜੀ ਬਿਲਕੁਲ। ਤੇ ਮਾਲੀ ਸਾਹਿਬ, ਇਸ ਕਰਕੇ ਬੜਾ ਡੂੰਘਾ ਹੋ ਜਾਂਦਾ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਜ਼ਿੰਮੇਵਾਰੀ ਆ ਗੋਲਡੀ ਬਰਾੜ ਨੇ ਲਈ ਤੇ ਲਾਰੈਂਸ ਹੋਰਾਂ ਦੇ ਵਿੱਚ ਸੀ।
ਤੇ ਕੀ ਮਾਮਲਾ ਐਡਾ ਸੈਂਸਿਟਿਵ ਇਸ਼ੂ ਹੋਵੇ, Punjab ਦੇ ਨਾਲ ਜੁੜਿਆ ਹੋਇਆ, Punjab ਦੇ ਵਿੱਚ ਕਤਲ ਹੋਵੇ ਤੇ ਇੰਟਰਵਿਊ Punjab ਦੀ ਜੇਲ੍ਹ ਦੇ ਵਿੱਚ ਹੋਵੇ ਤੇ ਬਦਨਾਮੀ ਵੀ ਇਹਦੇ 'ਚ Punjab ਸਰਕਾਰ ਦੀ ਹੈ, ਕੀ ਕੋਈ ਵੱਡੀਆਂ ਤਾਕਤਾਂ ਨੇ ਜਿਹੜੀਆਂ ਸੂਬੇ ਦੀਆਂ ਸਰਕਾਰਾਂ ਤੋਂ ਉੱਪਰ ਨੇ ਤੇ ਉੱਥੇ ਸਾਡੀਆਂ ਸੂਬੇ ਦੀਆਂ ਸਰਕਾਰਾਂ ਬੇਵੱਸ ਨੇ? ਕੀ ਨੈਕਸਸ ਐਡਾ ਮਜ਼ਬੂਤ ਹੈ ਕਿ ਸੂਬੇ ਦੀਆਂ ਸਰਕਾਰਾਂ ਦੇ ਹੱਥ ਖੜੇ ਨੇ? ਜਦੋਂ ਪੁਲਿਸ ਫੋਰਸ ਹੈ ਇੱਥੇ, ਕੈਬਨਿਟਸ਼ਿਪ ਹੈ, ਸੀਐਮਸ਼ਿਪ ਹੈ, ਇੱਕ ਕੋਈ ਯੂਟੀ ਤਾਂ ਹੈ ਨਹੀਂ Punjab ਤੇ Punjab ਇੱਕ ਸਰਹੱਦੀ ਸੂਬਾ, ਕਿੰਨੇ ਤਰ੍ਹਾਂ ਦੇ Punjab ਦੇ ਐਸਪੈਕਟ ਨੇ ਕਿ ਜਿੱਥੇ ਸੂਬਾ ਸਰਕਾਰਾਂ ਦੇ ਵੀ ਹੱਥ ਖੜੇ ਹੋ ਜਾਣ। ਮਾਲੀ ਸਾਹਿਬ, ਇਹੋ ਜਿਹੀਆਂ ਕਿਹੜੀਆਂ ਤਾਕਤਾਂ ਨੇ ਉਹ? ਜੀ।
ਦੇਖੋ ਜੀ, ਗੱਲ ਇਹ ਆ, ਜਦੋਂ ਆਪਾਂ ਮਾਫੀਆ ਕਹਿੰਦੇ ਆ ਨਾ ਜੀ, ਮਾਫੀਆ ਜਿਹੜਾ ਉਹ ਸਰਕਾਰਾਂ ਵੱਲੋਂ ਬਣਾਈਆਂ ਹੋਈਆਂ ਨੀਤੀਆਂ ਚੋਂ ਪੈਦਾ ਹੁੰਦਾ, ਚਾਹੇ ਉਹ ਸ਼ਰਾਬ mafia, land mafia, sand mafia, cable mafia, transport mafia. ਇਹ ਜਿਹੜਾ ਗੈਂਗਸਟਰ ਆ ਨਾ ਜੀ, ਇਹ ਕੋਈ ਬੰਦਿਆਂ ਦੀ ਨਿੱਜੀ ਲੜਾਈ ਨਹੀਂ ਹੈ। ਇਹ ਗੈਂਗਸਟਰ ਇੱਕ ਸਿਆਸਤ ਆ, ਪੋਲਿਟਿਕਸ ਆ। ਜਿੱਥੇ ਪੈਸਾ ਆ ਜਾਂਦਾ ਉੱਥੇ ਮਾਫੀਆ ਵੀ ਆ ਜਾਂਦਾ, ਉੱਥੇ ਗੈਂਗਸਟਰ ਵੀ ਆ ਜਾਂਦੇ ਆ। ਤੁਸੀਂ ਥੋੜਾ ਜਿਹਾ ਸੋਚੋ ਵੀ ਆਪਾਂ ਕਹਿੰਦੇ ਕਬੱਡੀ ਸੀ ਜਿਹੜੀ ਕੱਖਾਂ ਤੋਂ ਲੱਖਾਂ ਤੇ ਕਰੋੜਾਂ ਦੀ ਬਣ ਗਈ, ਤੇ ਉੱਥੇ ਕੀ ਹੋ ਗਿਆ, ਮਾਫੀਆ ਐਂਟਰ ਹੋ ਗਿਆ। ਉਹਨਾਂ ਨੇ ਆਪਣੀਆਂ ਉਹ ਬਣਾ ਲਈਆਂ, ਫੈਡਰੇਸ਼ਨਾਂ ਬਣਾ ਲਈਆਂ ਵੀ ਤੂੰ ਇੱਥੇ ਖੇਡ ਨਾ ਖੇਡ, ਐਂ ਕਰ ਐਂ ਕਰ।
ਜੀ
ਨੰਗਲ ਅੰਬੀਆਂ ਦਾ ਕਤਲ ਹੋ ਗਿਆ। ਜਦੋਂ ਗੀਤ ਸੰਗੀਤ ਆ, ਇਹ ਬਹੁਤ ਵੱਡੀ ਗੱਲ ਬਣ ਗਈ। ਇਹਦੇ ਵਿੱਚ ਹੁਕਮ ਚਾੜਤਾ ਇਹਨਾਂ ਨੇ ਵੀ 10ਵਾਂ ਟਰੈਕ ਸਾਨੂੰ ਦਿਓ। ਸਿੱਧੂ ਮੂਸੇ ਵਾਲੇ ਨੇ ਨਾਦਰੀ ਕੀਤੀ, ਉਹ Punjab ਦਾ ਪੁੱਤ ਸੀ, ਉਹ ਕਹਿੰਦਾ ਮੈਂ ਨਹੀਂ ਦੇਣਾ। ਉਹਨੇ ਆਪਦਾ ਇੱਕ ਆਜ਼ਾਦ ਸਿਸਟਮ ਚਲਾ ਲਿਆ ਜਿਹਨੇ ਸਾਰੀ ਇੰਡਸਟਰੀ ਜਾਮ ਕਰਤੀ। ਤੁਹਾਡੇ ਯਾਦ ਆ ਗੁਲਸ਼ਨ ਕੁਮਾਰ ਵੀ ਮਾਰਿਆ ਸੀ ਬੰਬੇ ਵਾਲਾ।
ਜੀ।
ਸੋ ਇਸ ਕਰਕੇ ਇਹਦੇ ਵਿੱਚ ਕਈ ਹੋਰ ਪੱਖ ਨੇ, ਇਕੱਲੀ ਇਹ ਨਹੀਂ ਵੀ ਉਹ ਪੈਸੇ ਨਹੀਂ ਦਿੰਦਾ ਸੀ ਇਸ ਕਰਕੇ ਮਾਰਿਆ। ਦੂਜੀ ਗੱਲ ਆ, ਜਿਹੜਾ ਭਾਰਤ ਆ ਨਾ ਜੀ, ਇਹਦੀ ਇਜ਼ਰਾਈਲ ਨਾਲ ਪਿਛਲੇ ਸਮੇਂ 'ਚ ਬਹੁਤ ਨੇੜਤਾ ਹੋ ਗਈ। ਜਿਹੜੀ ਉਹਨਾਂ ਦੀ ਮਸਾਦ ਆ ਨਾ ਜੀ, ਉਹਦੀ ਇੱਕ ਨੀਤੀ ਆ ਵੀ ਕੋਈ ਬੰਦਾ ਕਬੱਡੀ ਪਲੇਅਰ ਹੋਵੇ, ਸੰਗੀਤਕਾਰ ਹੋਵੇ, ਗੀਤਕਾਰ ਹੋਵੇ, ਜੇ ਉਹਦੀ ਬਹੁਤ ਵੱਡੀ ਚੜ੍ਹਾਈ ਹੋ ਜਾਂਦੀ ਹੈ, ਲੋਕਾਂ 'ਚ ਪਪੂਲਰ ਹੋ ਜਾਂਦਾ, ਜੇ ਉਹ ਸਿਆਸਤ 'ਚ ਆਉਂਦਾ ਉਹ ਤੁਹਾਡੇ ਲਈ ਖਤਰਨਾਕ ਸਾਬਤ ਹੋ ਸਕਦਾ, ਉਹਦੀ ਐਲੀਮੀਨੇਸ਼ਨ ਬਹੁਤ ਜ਼ਰੂਰੀ ਆ। ਸੋ ਇਸ ਕਰਕੇ ਜਿਹੜਾ ਸਿੱਧੂ ਮੂਸੇਵਾਲਾ, ਤੁਸੀਂ ਮੈਨੂੰ ਇਹ ਦੇਖੋ ਜੀ, ਮੈਂ ਸੁਖਜਿੰਦਰ ਸਿੰਘ ਰੰਧਾਵਾ ਦੀ ਇੱਕ ਇੰਟਰਵਿਊ ਸੁਣੀ, ਆਪਣੇ ਜੇਲ੍ਹ ਮੰਤਰੀ ਸੀ, ਡਿਪਟੀ ਸੀਐਮ ਵੀ ਸੀ।
ਜੀ
ਉਹ ਕਹਿੰਦੇ ਮੈਂ ਦਿੱਲੀ ਦੇ ਜੇਲ੍ਹਾਂ ਦੇ ਆਈਜੀ ਨੂੰ ਪੁੱਛਿਆ ਵੀ ਯਾਰ ਇਹ ਸਾਰਾ ਕੁਝ ਜੇਲ੍ਹਾਂ 'ਚੋਂ ਕਿਵੇਂ ਚੱਲ ਰਿਹਾ, ਇਹਨਾਂ ਕੋਲੇ ਸਾਰੇ ਫੋਨ, ਸੈਟੇਲਾਈਟ, ਜੇ ਉਹ ਇਹ ਕਿਵੇਂ ਆ ਜਾਂਦੇ ਨੇ? ਉਹ ਕਹਿੰਦਾ ਵੀ ਅਸੀਂ ਇਹਨਾਂ ਨੂੰ ਰਾਹ ਦਿੰਦੇ ਆ ਇਹ ਕਰ ਲਈ ਤਾਂ ਕਿ ਸਾਨੂੰ ਇਹਨਾਂ ਦੀਆਂ ਗਤੀਵਿਧੀਆਂ ਦਾ ਪਤਾ ਲੱਗ ਸਕੇ, ਇਹ ਕੀ ਕਰਨਾ ਚਾਹੁੰਦੇ ਨੇ।
ਜੀ।
ਇਸ ਕਰਕੇ ਇਹ ਸਹੂਲਤਾਂ ਅਸੀਂ ਨਹੀਂ ਦਿੰਦੇ, ਇਹ ਹਾਸਲ ਕਰਦੇ ਨੇ, ਅਸੀਂ ਰੋਕਦੇ ਨਹੀਂ।
ਹੁਣ ਤੁਸੀਂ ਇਹ ਦੇਖੋ, ਸਿੱਧੂ ਮੂਸੇਵਾਲਾ ਦਾ ਨਾਂ ਲਿਆ ਤੁਸੀਂ, ਇਹ ਸਾਰੇ ਪ੍ਰੈਸ 'ਚ ਗੱਲ ਆਈ ਹੋਈ ਹੈ, ਇੱਕ ਸ਼ਾਹਰੁਖ ਖਾਨ ਦਾ ਬੰਦਾ ਫੜਿਆ ਗੈਂਗਸਟਰ, ਉਹਨੇ ਪੁੱਛਗਿੱਛ ਦੌਰਾਨ ਦੱਸਿਆ ਵੀ ਅਸੀਂ ਸਿੱਧੂ ਮੂਸੇਵਾਲੇ ਨੂੰ ਕਤਲ ਕਰਨਾ, ਅਸੀਂ ਰੇਕੀ ਕੀਤੀ ਆ, ਪਰ ਉਹਦੇ ਕੋਲੇ ਸਿਕਿਉਰਿਟੀ ਵੱਡੀ ਆ, ਹਥਿਆਰ ਵੱਡੇ ਨੇ, ਸਾਡੇ ਕੋਲੇ ਛੋਟੇ ਹਥਿਆਰ ਨੇ, ਅਸੀਂ ਵੱਡੇ ਹਥਿਆਰ ਲੈ ਕੇ ਉਹਨੂੰ ਕਤਲ ਕਰਨਾ। ਤੁਹਾਨੂੰ ਇਹ ਗੱਲ ਦਾ ਪਤਾ ਲੱਗ ਗਿਆ, ਪਰ ਤੁਸੀਂ ਨਾ ਇਹ Punjab ਨੂੰ ਦੱਸਿਆ, ਪਤਾ ਨਹੀਂ ਦੱਸਿਆ ਜਾਂ ਨਹੀਂ ਦੱਸਿਆ। ਤੇ Punjab ਨੇ ਤਾਂ ਜਦੋਂ ਸਿਕਿਉਰਿਟੀ ਘਟਾਈ, ਸਿੱਧੂ ਮੂਸੇਵਾਲੇ ਦਾ ਨਾਂ ਲਿਖਤਾ ਵੀ ਉਹਦੀ ਵੀ ਘਟਾਤੀ, ਤੇ ਗੋਲਡੀ ਬਰਾੜ ਕਹਿੰਦਾ ਸਾਡੀ ਤਿਆਰੀ ਪਹਿਲੇ ਸੀ, ਮੈਂ ਕਹਿਤਾ ਵੀ 2 ਦਿਨਾਂ 'ਚ ਚੱਕ ਲਓ ਕੰਮ। ਸੋ ਦੂਜੀ ਗੱਲ, ਜਿਹੜਾ ਤੁਸੀਂ ਸਾਰਾ ਗੈਂਗਸਟਰਿਜ਼ਮ ਦਾ ਜਿਹੜਾ Punjab ਹੈ ਨਾ ਜੀ, Punjab ਨਿਸ਼ਾਨਾ ਬਹੁਤ ਵੱਡਾ ਸਾਰੇ ਪੱਖਾਂ ਤੋਂ। Punjab 'ਚ ਨਸ਼ਿਆਂ ਦੀ ਐਡੀ ਗੱਲ ਕਿਉਂ ਆ? Punjab 'ਚ ਐਡੀ ਲੁੱਟ ਮਾਰ ਕਿਉਂ ਆ? Punjab 'ਚ ਐਡਾ ਮਾਫੀਆ ਕਿਉਂ ਆ? Punjab ਦੇ ਵਿੱਚ ਗੈਂਗਸਟਰਵਾਦ ਕਿਉਂ ਆ? ਕਿਉਂਕਿ Punjab ਦਾ ਇੱਕ ਇਤਿਹਾਸ ਆ, Punjab ਦਾ ਇੱਕ ਰੋਲ ਆ। Punjab ਤਾਂ 98 ਸਾਲ ਗੁਲਾਮ ਰਿਹਾ, ਅੰਗਰੇਜ਼ਾਂ ਨੇ ਲਹੂ ਦੀਆਂ ਨਦੀਆਂ ਡੋਲ ਕੇ ਗੁਲਾਮ ਕੀਤਾ। ਫਿਰ ਚਲੋ ਮੁੜ ਕੇ ਅੰਗਰੇਜ਼ਾਂ ਦੇ ਖਿਲਾਫ Punjab ਦੀ ਲੜਾਈ ਰੋਲ ਦੇਖ ਲਓ, ਮੁਲਕ ਦੇ ਖਿਲਾਫ ਲੜਾਈਆਂ ਬਾਹਰਲਿਆਂ ਨੇ ਕੀਤੀਆਂ ਜਾਂ ਮੁਲਕ ਵਾਲਿਆਂ ਨੇ ਬਾਹਰਲਿਆਂ ਤੇ ਕੀਤੀ, ਉੱਥੇ ਰੋਲ ਦੇਖ ਲਓ। ਫਿਰ ਤੁਸੀਂ ਇਹ ਦੇਖ ਲਓ, ਹਰੇ ਇਨਕਲਾਬ 'ਚ ਮੁਲਕ ਦੀ ਭੁੱਖ ਨੂੰ ਦੂਰ ਕਰਨ 'ਚ ਰੋਲ ਦੇਖ ਲਓ। Punjab ਇੱਕ ਇਹੋ ਜਿਹਾ ਖਿੱਤਾ ਜਿਹਦਾ ਇਤਿਹਾਸ ਤੇ ਜਿਹਦੇ ਕੋਲੇ ਸਾਹਿਬ ਬਾਬਾ ਗੁਰੂ ਨਾਨਕ ਸਾਹਿਬ ਦਾ ਇੱਕ ਫਲਸਫਾ ਸਰਬੱਤ ਦੇ ਭਲੇ ਦਾ, ਮਤਲਬ ਆਪਣਾ ਵਿਗਾੜ ਬਗਾਨਾ ਸੰਢੇ। ਇਸ ਕਰਕੇ Punjab ਇਹਨਾਂ ਦਾ ਨਿਸ਼ਾਨਾ ਵੀ Punjab ਦੇ ਵਿੱਚੋਂ ਕੋਈ ਇਹੋ ਜਿਹਾ ਵਰਤਾਂਤ ਨਾ ਉੱਭਰੇ ਜਿਹੜਾ Punjab ਲਈ ਤੇ ਮੁਲਕ ਲਈ ਕੋਈ ਇਨਸਾਫ ਦਾ ਰਾਹ ਦਿਖਾਵੇ। ਇਸੇ ਕਰਕੇ ਅਨੰਦਪੁਰ ਸਾਹਿਬ ਦੇ ਮਤੇ ਦੀ ਲੜਾਈ ਸੀ, ਇਹਨਾਂ ਨੇ ਉਹ ਅਨੰਦਪੁਰ ਸਾਹਿਬ ਦੇ ਮਤੇ ਦੀ ਸਿਆਸਤ ਨੂੰ ਕੁਚਲਿਆ। ਇਸੇ ਕਰਕੇ ਹੁਣ ਤੁਸੀਂ ਇਹ ਦੇਖੋ, ਡੀਜੀਪੀ ਨੇ ਐਲਾਨ ਕੀਤਾ ਜਦੋਂ ਉਹਦੀ ਪਹਿਲੀ ਇੰਟਰਵਿਊ ਆਈ, ਸਾਡੀ ਜੇਲ੍ਹ 'ਚ ਨਹੀਂ ਹੋਈ, ਜਦੋਂ ਸਾਡੇ ਕੋਲ ਸੀ ਉਹਦੀ ਵੇਸ਼ਭੂਸ਼ਾ ਇਹੋ ਜਿਹੀ ਸੀ, ਉਹਦੀ ਨਾਲ ਦੀ ਨਾਲ ਉਹਦੀ ਦੂਜੀ ਇੰਟਰਵਿਊ ਆ ਗਈ, ਉਹੀ ਵੇਸ਼ਭੂਸ਼ਾ। ਇਹਦਾ ਮਤਲਬ ਤੁਸੀਂ ਜੇ ਇਹ ਸਾਰੇ ਵਰਤਾਰੇ ਨੂੰ ਦੇਖੋ ਨਾ, ਕਤਲ Punjab 'ਚ ਹੁੰਦੇ ਨੇ, ਉਹਨਾਂ ਨੂੰ ਫੜਦਾ ਦਿੱਲੀ ਦਾ ਸਪੈਸ਼ਲ ਸੈੱਲ ਆ, ਚਾਹੇ ਮਿੱਡੂ ਖੇੜੇ ਦਾ ਕਤਲ ਆ, ਚਾਹੇ ਨੰਗਲ ਅੰਬੀਆਂ ਦਾ ਕਤਲ ਆ, ਚਾਹੇ ਮਾਨਸਾ ਤੋਂ ਗੈਂਗਸਟਰ ਭੱਜਣ ਦਾ ਜਿਹੜਾ ਉਹਨੂੰ ਫੜਨ ਦੀ ਗੱਲ ਆ, ਚਾਹੇ ਸ਼ਾਇਦ ਉਹਦਾ ਨਾਂ ਸਹੀ ਆ ਪ੍ਰਦੀਪ ਆ ਜਿਹੜਾ ਕੋਟਕਪੂਰੇ ਵਾਲੇ ਨੂੰ ਮਾਰਨ ਦੀ ਗੱਲ ਆ, ਉਹਨੂੰ ਮਾਰਿਆ ਸ਼ਾਮ ਨੂੰ ਦਿੱਲੀ ਦਾ ਸਪੈਸ਼ਲ ਸੈੱਲ ਨੀਲਪੁਰ ਤੋਂ ਆ ਕੇ ਐਂ ਲੈ ਕੇ ਗਿਆ, ਜਿਵੇਂ ਉਹਨਾਂ ਨੇ ਇਹ ਸਾਰੇ ਖੁੱਡਿਆਂ 'ਚ ਰੱਖੇ ਹੁੰਦੇ ਨੇ, ਬਾੜੇ ਹੁੰਦੇ ਨੇ। ਹੁਣ ਇਹਦੇ ਵਿੱਚ ਜੋ Punjab ਦੇ ਡੀਜੀਪੀ ਨੇ ਕੀਤਾ, ਉਹਨਾਂ ਨੇ ਸੁਨੇਹਾ ਦਿੱਤਾ ਵੀ ਕਾਕਾ ਆਪਣੀ ਔਕਾਤ 'ਚ ਰਹਿ, ਤੇਰੇ ਵੱਸ ਦੀਆਂ ਗੱਲਾਂ ਨਹੀਂ। ਉਹਨਾਂ ਨੇ Punjab ਦੇ ਰਾਜਤੰਤਰ ਨੂੰ, ਸਿਆਸਤੰਤਰ ਨੂੰ ਜ਼ੀਰੋ ਕਰਕੇ ਦਿਖਾਤਾ, 2 ਇੰਟਰਵਿਊ ਦਿਖਾਤੀਆਂ।
ਇਸ ਕਰਕੇ ਇਹ ਜਿਹੜੀ ਗੈਂਗਸਟਰ ਸਿਆਸਤ ਆ, ਹੋਰਾਂ ਮਾਫੀਆ ਵਾਂਗੂ Punjab 'ਚ ਇਸ ਕਰਕੇ ਲਾਗੂ ਕੀਤੀ ਜਾ ਰਹੀ ਹੈ ਤਾਂ ਕਿ Punjab 'ਚ ਵੱਧ ਤੋਂ ਵੱਧ ਘਚੋਲਾ ਪਾਇਆ ਜਾ ਸਕੇ। ਜੇ ਇਹੀ ਜਿਹੀ ਹਾਲਤ ਕਿਸੇ ਹੋਰ ਮੁਲਕ 'ਚ ਹੁੰਦੀ, ਸਰਕਾਰ ਨੂੰ ਤੇ ਡੀਜੀਪੀ ਨੂੰ ਅਸਤੀਫਾ ਦੇਣਾ ਚਾਹੀਦਾ ਸੀ। ਡੀਜੀਪੀ ਆ, ਤੁਸੀਂ ਦੇਖੋ ਜੀ ਉਹਦੀ ਹੈਸੀਅਤ ਕੀ ਆ, ਇਹ ਕਾਰਜਕਾਰੀ ਡੀਜੀਪੀ ਆ, ਇੰਨੇ ਸਾਲ ਹੋ ਗਏ ਰੈਗੂਲਰ ਡੀਜੀਪੀ ਨਹੀਂ।
ਜੀ।
ਇਹੀ ਹੈ ਨਾ, ਇਹਦਾ ਬਾਪ ਸੀ ਕੋਈ ਵੱਡਾ ਮਿਲਟਰੀ ਅਫਸਰ ਸੀ, ਇਹਦਾ ਸਹੁਰਾ ਸੀ ਉਹ ਕੋਈ ਡੀਜੀਪੀ ਰਿਹਾ Punjab ਦਾ, ਤੇ Kejriwal ਦਾ ਇਹ ਬੈਚਮੇਟ ਆ। ਸੋ ਇਸ ਕਰਕੇ ਬੜੀ ਖਤਰਨਾਕ ਟ੍ਰੈਂਡ ਆ ਇਹ। ਜੇ ਤੁਸੀਂ ਐਂ ਕਹੀ ਜਾਓ Punjab ਦੇ ਵਿੱਚ ਅਮਨ ਕਾਨੂੰਨ ਦੇ ਮਾਮਲੇ 'ਚ ਨੰਬਰ 2 ਆ, ਬਿਲਕੁਲ ਉਹ ਨੰਬਰ 2 ਕਤਲਾਂ ਦੀ ਗਿਣਤੀ ਦੇ ਮੁਕਾਬਲੇ। Punjab 'ਚ ਜਿਹੜਾ ਇੱਕ ਕਤਲ ਹੁੰਦਾ ਉਹਦਾ ਬਾਹਰਲੇ ਸੂਬਿਆਂ 'ਚ 1000 ਕਤਲ ਤੋਂ ਵੱਧ ਅਸਰ ਪੈਂਦਾ ਆਲੇ ਦੁਆਲੇ। ਤੇ ਦੂਜਾ ਇੰਟਰਵਿਊ 'ਚ ਇਹਨੇ ਕੀ ਸੁਨੇਹਾ ਦਿੱਤਾ? ਇਕੱਲੀ ਗੱਲ ਇੰਟਰਵਿਊ ਹੋਣ ਦੀ ਨਹੀਂ, ਪਹਿਲੀ ਗੱਲ ਇੰਟਰਵਿਊ ਹੋ ਹੀ ਨਹੀਂ ਸਕਦੀ ਸੀ। ਤੁਸੀਂ ਦੇਖੋ ਜਦੋਂ ਇਹਨਾਂ ਨੂੰ Punjab ਪੁਲਿਸ ਲੈਣ ਗਈ, ਇਹਨਾਂ ਨੂੰ ਕਿੰਨੀ ਸਿਕਿਉਰਿਟੀ ਤੇ ਸ਼ਰਤਾਂ ਲਾ ਕੇ ਭੇਜਿਆ ਗਿਆ ਵੀ ਆਹ ਸਿਕਿਉਰਿਟੀ ਰਹਿਣੀ ਆ, ਐਂਟੀ ਗੈਂਗਸਟਰ ਫੋਰਸ ਆ ਉਹਦੀ ਇਹ ਹਿਰਾਸਤ ਦੇ ਵਿੱਚ ਸੀ।
ਬਿਲਕੁਲ।
ਤੇ ਦਫ਼ਤਰ ਦੇ ਵਿੱਚ ਇੰਟਰਵਿਊ ਹੋਈ, ਇੰਟਰਵਿਊ ਇਹੋ ਜਿਹੇ ਚੈਨਲ ਨੇ ਕੀਤੀ ਜਿਹੜਾ ਗੋਦੀ ਮੀਡੀਆ, ਜਿਹੜੇ ਕਰੇ ਨਹੀਂ ਸਕਦਾ, ਤੇ ਇਹਨੂੰ ਤਾਂ 5 ਮਿੰਟ 'ਚ ਪਤਾ ਲੱਗ ਸਕਦਾ ਸੀ। ਜੇ ਜਿਹਨੇ ਇੰਟਰਵਿਊ ਕੀਤੀ ਆ ਉਹਨੂੰ ਫ੍ਰੀ ਕਰਤਾ, ਕਿਉਂਕਿ ਇੰਟਰਵਿਊ ਕਰਾਈ ਆ, ਕੇਂਦਰੀ ਸੁਰੱਖਿਆ ਏਜੰਸੀਆਂ ਨੇ ਇੰਟਰਵਿਊ ਕਰਾਈ ਆ, ਮਿੱਥ ਕੇ ਕਰਾਈ ਆ। ਤੇ ਸੁਨੇਹਾ ਇਹ ਦਿੱਤਾ, ਪਹਿਲੀ ਇੰਟਰਵਿਊ 'ਚ ਸੁਨੇਹਾ ਦਿੱਤਾ ਅਸੀਂ ਮਾਰਿਆ ਜੀ ਉਹਨੂੰ, ਮਾਰਿਆ ਜੀ ਉਹਨੂੰ, ਮਾਰਿਆ ਉਹਨੂੰ, ਮਾਰਿਆ, ਅਸੀਂ ਕੀਤਾ ਸਾਰਾ ਕੁਝ। ਦੂਜਾ ਜਦੋਂ ਡੀਜੀਪੀ ਨੇ ਕਿਹਾ ਇਹ ਹੋਈ ਨਹੀਂ ਜੀ, ਉਹਦਾ ਵੇਸ਼ਭੂਸ਼ਾ ਇਹੀ ਜੀ ਨਹੀਂ ਸੀ, ਉਸੇ ਵੇਸ਼ਭੂਸ਼ਾ 'ਚ ਤਿਲਕ ਲਾ ਕੇ ਉਹਨੇ ਇੰਟਰਵਿਊ ਦਿੱਤੀ, ਗੋ ਰੱਖਿਆ ਮੈਂ ਕਰੂੰਗਾ, ਖਾਲਿਸਤਾਨ ਦੇ ਖਿਲਾਫ ਮੈਂ ਲੜੂੰਗਾ। ਮੈਸੇਜ ਕੀ ਸੀ? ਜਿਹੜੀ ਮੁਲਕ ਦੀ ਫਾਸਿਸਟ ਸਿਆਸਤ ਆ ਉਹਦੀ ਹਮਾਇਤ ਸੀ ਉਹ ਵੱਡੀ, ਇਸੇ ਕਰਕੇ ਗੁਜਰਾਤ ਬੈਠਾ ਨਾ ਅੱਜ ਸਭ ਤੋਂ ਵੱਧ ਸਿਕਿਉਰ ਉਹਨੂੰ ਕੀਤਾ ਹੋਇਆ, ਨਾ ਇਹਦੀ ਪੇਸ਼ੀ ਹੋ ਸਕਦੀ ਆ, ਨਾ ਇਹ ਹੋ ਸਕਦਾ। ਇਹਦਾ ਮਤਲਬ ਜਿਹੜੀ ਗੈਂਗਸਟਰ ਸਿਆਸਤ ਆ ਇਹ ਭਾਰਤੀ ਸਟੇਟ ਦੀ ਸਿਆਸਤ ਆ, ਤਾਂ ਕਿ ਲੋਕਾਂ ਦੇ ਮਨ ਤੇ ਦਹਿਸ਼ਤ ਪਾਈ ਜਾਵੇ, ਡਰਾਇਆ ਜਾਵੇ ਤੇ ਲੋਕ ਇਹ ਕਹਿਣ ਤੁਸੀਂ ਜੀ ਸਖਤੀ ਕਰੋ, ਸਖਤੀ ਕਰੋ, ਸਖਤੀ ਕਰੋ, ਸਖਤੀ ਕਰੋ। ਜਿਹੜੇ ਅਸਲ ਗੈਂਗਸਟਰ ਨੇ ਉਹਨਾਂ 'ਚ ਤਾਂ ਸਖਤੀ ਹੁੰਦੀ ਨਹੀਂ, ਜਿਹੜੇ Punjab ਪੁਲਿਸ ਦੇ ਹੱਥ ਲੱਗਦੇ ਨੇ ਉਹਨਾਂ ਨੂੰ ਭਗਨਾ ਕੋਠੀ ਪੁਲਿਸ ਮੁਕਾਬਲੇ 'ਚ ਮਾਰ ਦਿੰਦੇ ਨੇ।
ਸੋ ਇਹਨਾਂ ਨੇ ਇਹ ਦਿਖਾਤਾ Punjab ਵਾਲਿਆਂ ਨੂੰ, ਤੋਂ ਸਿਆਸੀ ਪਾਰਟੀਆਂ ਕਿਉਂ ਚੁੱਪ ਨੇ ਜੀ ਸਾਰੀਆਂ? ਮੁੱਖ ਮੰਤਰੀ ਕਿਉਂ ਚੁੱਪ ਆ? ਡੀਜੀਪੀ ਕਿਉਂ ਚੁੱਪ ਆ? ਦੱਸੋ, ਇਹਦੀ ਕੋਈ ਵਿਆਖਿਆ ਹੈ? ਐਡਾ ਵੱਡਾ ਮਸਲਾ ਜਿਹਨੇ Punjab ਦੇ ਵਿੱਚ, ਯਾਨੀ ਇਹਦਾ ਮਤਲਬ ਜਿਹੜਾ ਬਿਸ਼ਨੋਈ ਆ ਉਸ ਗੈਂਗ ਦੀ ਐਡੀ ਦਹਿਸ਼ਤ ਭਰਤੀ Punjab 'ਚ ਵੀ ਪੁਲਿਸ ਵਾਲੇ ਵੀ ਉਹ ਤੋਂ ਕੰਬਦੇ ਨੇ, ਸਿਆਸਤਦਾਨ ਵੀ ਕੰਬਦੇ ਨੇ, ਸਰਕਾਰ ਵੀ ਕੰਬਦੀ ਹੈ। ਮੈਂ ਨਾ ਇੱਕ ਇੰਟਰਵਿਊ ਸੁਣ ਰਿਹਾ ਸੀ ਕਿ ਅੰਮ੍ਰਿਤਸਰ 'ਚ ਬੰਦਾ ਮਾਰਿਆ ਸੀ, ਉਹ ਵੀ ਗੈਂਗਸਟਰਾਂ ਨੇ ਮਾਰਿਆ ਸੀ। ਉਹ ਕਹਿੰਦਾ ਜਦੋਂ ਅਸੀਂ ਪੁਲਿਸ ਵਾਲਿਆਂ ਕੋਲੇ ਜਾਂਦੇ ਹਾਂ, ਉਹ ਕਹਿੰਦੇ ਠੀਕ ਆ ਜੀ ਅਸੀਂ ਜਾਂਚ ਕਰ ਰਹੇ ਹਾਂ, ਪਰ ਸਾਡੇ ਬੱਚੇ ਵੀ ਸਕੂਲਾਂ 'ਚ ਪੜ੍ਹਦੇ ਨੇ। ਇਹਦੇ ਵਿੱਚ ਪੈਸਾ ਵੀ ਵੱਡਾ ਇਨਵੋਲਵ ਆ, ਇਹ 'ਚ ਦਹਿਸ਼ਤ ਵੀ ਇਨਵੋਲਵ ਆ। Punjab ਲਈ ਇਹ ਭੰਗੂ ਸਾਹਿਬ ਬਹੁਤ ਵੱਡੀ ਖਤਰੇ ਦੀ ਘੰਟੀ ਆ, ਇਹਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ
ਜੀ। ਵੈਸੇ ਮਾਲੀ ਸਾਹਿਬ, ਮੇਰਾ ਆਖਰੀ ਸਵਾਲ ਹੈ, ਇਹਦੇ ਚੋਂ ਨਿਕਲੂਗਾ ਹੁਣ ਕੁਛ, ਕੋਈ ਸੰਜੀਦਾ ਕਾਰਵਾਈ ਹੋਊਗੀ ਜਾਂ ਫਿਰ ਨਹੀਂ?
ਜੀ।
ਥੋੜੇ ਦਿਨਾਂ ਬਾਅਦ ਕੋਈ ਹੋਰ ਇਸ਼ੂ ਆ ਜਾਊਗਾ, ਇਹਦੇ ਤੇ ਪਰਦਾ ਪੈ ਜਾਊਗਾ, ਗੱਲ ਅੱਗੇ ਤੁਰ ਜਾਊਗੀ।
ਦੇਖੋ ਜੀ, Punjab ਸਰਕਾਰ ਨੇ ਬਣਾਈ ਸੀ ਕਮੇਟੀ, ਕੱਖ ਨਹੀਂ ਨਿਕਲਿਆ ਉਹ ਚੋਂ, ਕੁਛ ਨਹੀਂ। ਇਹ ਤਾਂ ਹਾਈ ਕੋਰਟ ਨੇ ਜਦੋਂ ਕਮੇਟੀ ਬਣਾਈ, ਸਿੱਟ ਬਣਾਈ, ਤਾਂ ਉਹ ਹਾਈ ਕੋਰਟ ਦੀ ਪ੍ਰੋਟੈਕਸ਼ਨ ਮਿਲ ਗਈ ਉਹਨਾਂ ਬੰਦਿਆਂ ਨੂੰ, ਤਾਂ ਇਹ ਗੱਲ ਨਿਕਲ ਆਈ। ਕਿਉਂਕਿ ਹੁਣ ਜੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਨਗੇ ਇਹ, ਤਾਂ ਇਹ ਹੋਊਗਾ ਵੀ ਕਿਉਂਕਿ ਜੀ ਬਦਲਾ ਲਊ ਭਾਵਨਾ ਨਾਲ ਕਾਰਵਾਈ ਕਰਦੇ ਆ। ਮੈਨੂੰ ਨਹੀਂ ਲੱਗਦਾ ਇਹ ਚੋਂ ਕੋਈ ਗੱਲ ਨਿਕਲੂ। ਜੇ ਬਾਈ ਜੀ ਐਡਾ ਗੰਭੀਰ ਮਸਲਾ, ਪਹਿਲੀ ਗੱਲ ਹਾਈ ਕੋਰਟ ਨੂੰ ਹੁਕਮ ਦੇਣੇ ਚਾਹੀਦੇ Punjab ਸਰਕਾਰ ਨੂੰ, ਇਹਦੀ ਜਾਂਚ ਕਰੋ ਤੇ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜਾ ਕਰੋ। ਦੂਜੀ ਗੱਲ, Punjab ਪੁਲਿਸ ਨੂੰ ਜਾਂ ਮੁੱਖ ਮੰਤਰੀ ਜਿਹੜਾ ਗ੍ਰਹਿ ਮੰਤਰੀ ਵੀ ਆ, ਜੇਲ੍ਹ ਮੰਤਰੀ ਵੀ ਆ, ਉਹਨੂੰ ਕਹਿਣਾ ਚਾਹੀਦਾ ਸੀ ਅਸੀਂ ਇਹਦੀ ਜਾਂਚ ਕਰਾਂਗੇ, ਦੋਸ਼ੀਆਂ ਨੂੰ ਬਖਸ਼ਾਂਗੇ ਨਹੀਂ। ਜਿਹੜੀ ਚੁੱਪ ਆ, ਇਹਦਾ ਅਰਥ ਕੀ ਆ? ਤੁਸੀਂ ਇਹ ਸਮਝ ਲਓ ਬੜੀ ਵੱਡੀ ਖਤਰੇ ਦੀ ਘੰਟੀ ਹੈ ਨਾ। ਕੋਈ ਸਿਆਸੀ ਪਾਰਟੀ ਬੋਲੀ ਇਹਦੇ ਖਿਲਾਫ?
ਜੀ।
ਮਤਲਬ ਤੁਸੀਂ ਐਡੀ ਵੱਡਾ ਇੱਕ, ਕਿਉਂਕਿ ਜਦੋਂ ਮੁਲਕ ਦੇ ਵਿੱਚ ਤੁਸੀਂ ਫਾਸ਼ੀਵਾਦ ਨੂੰ ਉਭਾਰਨਾ ਹੋਵੇ, ਉਦੋਂ ਜਿਹੜੇ ਇਹਨਾਂ ਦੀਆਂ ਤਾਕਤਾਂ ਨੇ, ਇਹੋ ਜਿਹੇ ਗੈਂਗ ਨੇ, ਉਹਨਾਂ ਨੂੰ ਵੀ ਉਭਾਰਿਆ ਜਾਂਦਾ ਤਾਂ ਕਿ ਲੋਕਾਂ ਦੇ ਮਨਾਂ ਤੇ ਦਹਿਸ਼ਤ ਪਵੇ ਤੇ ਉਹ ਕਹਿਣ ਜੀ ਸਖਤ ਕਾਨੂੰਨ ਬਣਾਓ, ਆਹ ਕਰੋ, ਆਹ ਕਰੋ, ਆਹ ਕਰੋ, ਫਾਂਸੀ ਦਿਓ ਇਹਨਾਂ ਨੂੰ, ਮੁਕਾਬਲੇ ਬਣਾਓ ਇਹਨਾਂ ਦੇ। ਇਹੀ ਕਰਦੇ ਨੇ ਨਾ ਪਹਿਲਾਂ। ਤੇ Punjab ਬੋਲਿਆ ਹੁਣ ਤੱਕ, ਜਾਂ ਜਿਹੜੇ ਨਵੇਂ ਕਾਨੂੰਨ ਬਣਾਏ ਉਹਨਾਂ ਬਾਰੇ Punjab ਬੋਲਿਆ? ਕੋਈ ਬੜੀ ਖਤਰੇ ਦੀ ਘੰਟੀ ਆ ਭੰਗੂ ਸਾਹਿਬ ਸਾਡੇ ਲਈ। ਇਹਦੇ ਲਈ ਸਿਆਸਤਦਾਨ, ਅਫਸਰਸ਼ਾਹ, ਪੁਲਿਸ, ਇਹ ਸਾਰੇ ਮੁਜਰਮਾਂ ਦੇ ਕਟਹਿਰੇ 'ਚ ਖੜੇ ਨੇ। ਇਸ ਕਰਕੇ ਲੋਕਾਂ ਨੂੰ ਇਹਦਾ ਗੰਭੀਰ ਨੋਟਿਸ ਲੈ ਕੇ ਇਹਦੇ ਬਾਰੇ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਹਾਲੇ ਤਾਂ ਇੱਕ ਇੰਟਰਵਿਊ ਆਈ ਹੈ ਨਾ, ਦੂਜੀ ਆਊਗੀ, ਉਹਦਾ ਕੀ ਆ?
ਸਭ ਤੋਂ ਵੱਡੀ ਗੱਲ ਆ ਜਿਹੜੇ ਸਮਝਣੀ ਚਾਹੀਦੀ ਆ, ਜਿਹੜਾ ਉਹਨੇ ਸੰਦੇਸ਼ ਦਿੱਤਾ, ਮੈਂ ਖਾਲਿਸਤਾਨੀਆਂ ਨੂੰ ਅਗਲੇ ਨਿਸ਼ਾਨੇ ਖਾਲਿਸਤਾਨੀ ਹੋਣਗੇ, ਮੈਂ ਗਊ ਰੱਖਿਅਕ ਹਾਂ, ਜਾਣੀ ਹਿੰਦੂ ਟੈਰਰਿਸਟ ਬਣਾ ਕੇ ਆਪਣੇ ਆਪ ਨੂੰ ਉਹਨੇ ਪੇਸ਼ ਕੀਤਾ ਤੇ ਸਰਕਾਰ ਨੂੰ ਉਹਨੇ ਸਾਂਭ ਲਿਆ ਜੀ, ਸਰਕਾਰ ਨੇ ਉਹਨੂੰ ਸਾਂਭ ਲਿਆ। ਉਹ ਮੈਨੂੰ ਨਹੀਂ ਲੱਗਦਾ ਇਹ ਤਾਂ ਕੁਝ ਨਿਕਲ ਪਾਉਣ ਨੂੰ ਹੈ, ਮੈਨੂੰ ਤਾਂ ਲੱਗਦਾ।
ਜੀ ਬਿਲਕੁਲ। ਸੋ ਮਾਲੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਕੱਢਿਆ ਗੱਲਬਾਤ ਦੇ ਲਈ, ਧੰਨਵਾਦ
ਸ਼ੁਕਰੀਆ ਜੀ, ਧੰਨਵਾਦ।
ਜੀ। Thank you Mali Sahib.